ਨਮਸਕਾਰ, Dainik Savera ਦੇਖ ਰਹੇ ਹੋ ਤੁਸੀਂ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਟਿਕਟ ਦੇ ਦਾਅਵੇਦਾਰ 'ਚ। ਇਸ ਵਾਰ ਅਸੀਂ Jalandhar ਲੋਕ ਸਭਾ ਸੀਟ ਦੀ ਗੱਲ ਕਰਾਂਗੇ, ਜਿਸ 'ਚ ਬੀਜੇਪੀ ਦੇ ਕਈ ਦਾਅਵੇਦਾਰ ਨੇ ਔਰ ਬੀਜੇਪੀ ਕਿਸ ਉਮੀਦਵਾਰ ਨੂੰ ਆਪਣਾ ਕੈਂਡੀਡੇਟ ਇੱਥੇ ਬਣਾ ਸਕਦੀ ਹੈ, ਇਸ ਬਾਰੇ ਅਸੀਂ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਰਿਮਾਂਸ਼ੂ ਗਾਬਾ ਨੇ, ਉਹ ਦੱਸਣਗੇ, ਕਿਉਂਕਿ ਇਹ ਲੋਕਲ ਸੀਟ ਹੈ, Jalandhar ਦੀ ਸੀਟ ਹੈ ਔਰ Jalandhar ਦੇ ਵਿੱਚ ਤਕਰੀਬਨ ਜਿੰਨੇ ਵੀ ਲੀਡਰ ਨੇ, ਭਾਵੇਂ ਉਹ ਕਿਸੇ ਵੀ ਪਾਰਟੀ ਨੇ, ਉਹਨਾਂ ਦੇ ਨਾਲ ਸਿੱਧੀ ਇਹਨਾਂ ਦੀ ਕਨੈਕਟੀਵਿਟੀ ਹੈ ਔਰ ਇਹ ਇਹਦੇ ਬਾਰੇ ਜ਼ਿਆਦਾ ਦੱਸ ਸਕਦੇ ਨੇ। ਹਾਂ ਰਿਮਾਂਸ਼ੂ, ਤੁਸੀਂ ਦੱਸੋ ਕਿ Jalandhar ਹਲਕੇ ਦੇ ਵਿੱਚ ਇਹ ਪੰਜ ਉਮੀਦਵਾਰ ਹੰਸਰਾਜ ਹੰਸ, ਵਿਜੇ ਸਾਂਪਲਾ, ਰਾਜੇਸ਼ ਬਾਗਾ, ਇੰਦਰ ਇਕਬਾਲ ਅਟਵਾਲ ਤੇ ਅਵਿਨਾਸ਼ ਚੰਦਰ, ਇਹ ਪੰਜ ਨਾਮ ਫਿਲਹਾਲ ਉੱਭਰ ਕੇ ਸਾਹਮਣੇ ਆ ਰਹੇ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਬੀਜੇਪੀ, ਕਿਉਂਕਿ ਜਿਹੜੀ ਇੰਡੀਪੈਂਡੈਂਟ ਪਹਿਲੀ ਵਾਰੀ ਇਲੈਕਸ਼ਨ ਲੜੇਗੀ, ਜੇ ਹਾਂ ਜੇ ਲੜਦੀ ਹੈ ਤਾਂ, ਜੇ ਅਕਾਲੀ ਦਲ ਨਾਲ ਇਹਨਾਂ ਦਾ ਗੱਠਜੋੜ ਨਹੀਂ ਹੁੰਦਾ, ਜੇ ਪਹਿਲੀ ਵਾਰੀ ਲੜਦੀ ਹੈ ਤੇ ਇਹਨਾਂ 'ਚੋਂ ਕਿਹਨੂੰ ਟਿਕਟ ਜਿਹੜੀ ਹੈ ਉਹ ਮਿਲ ਸਕਦੀ ਹੈ?
ਲੜਦੀ ਹੈ, ਆ ਬਿਲਕੁਲ, ਜਿਸ ਤਰ੍ਹਾਂ ਆਪਾਂ ਗੱਲ ਹੀ ਕਰ ਰਹੇ ਕਿ ਜੇ ਅਕਾਲੀ ਦਲ ਤੋਂ ਬਿਨਾ ਬੀਜੇਪੀ ਨੂੰ ਮੈਦਾਨ ਦੇ ਵਿੱਚ ਉਤਰਨਾ ਪਿਆ ਤੇ ਹਲਕਾ Jalandhar ਦੇ ਵਿੱਚ ਬੀਜੇਪੀ ਦੇ ਜਿਹੜੇ ਮਜ਼ਬੂਤ ਦਾਅਵੇਦਾਰੀ ਹੈਗੀ ਉਹ ਸਾਢੇ ਤਿੰਨ ਹਲਕਿਆਂ ਦੇ ਵਿੱਚ ਪੈ ਜਾਂਦੀ ਹੈ, Jalandhar central, Jalandhar north, Jalandhar west ਤੇ Jalandhar ਕੈਂਟ ਦਾ ਅੱਧਾ ਹਿੱਸਾ। ਇਹ ਉਹ ਅੱਧੇ ਸਾਢੇ ਤਿੰਨ ਹਲਕੇ ਨੇ ਰਾਣਾ ਜੀ ਨੌ ਹਲਕਿਆਂ ਦੇ ਵਿੱਚੋਂ ਜਿੱਥੇ ਸ਼ਹਿਰੀ ਵੋਟਰ ਹੈ, ਜ਼ਿਆਦਾਤਰ ਹਿੰਦੂ ਵੋਟਰ ਵੀ ਆਂਦਾ ਤਾਂ ਔਰ ਜ਼ਿਆਦਾਤਰ ਜਿਹੜਾ ਰਵਿਦਾਸੀਆ ਸਮਾਜ ਨਾਲ ਸੰਬੰਧਿਤ ਵੋਟ ਬੈਂਕ ਹੈ ਉਹ ਵੀ ਆ ਜਾਂਦਾ, ਕਿਉਂਕਿ ਇਹ ਰਿਜ਼ਰਵ ਸੀਟ ਹੈ। ਰਿਜ਼ਰਵ ਸੀਟ ਦੇ ਨਾਲ ਨਾਲ ਜਿਹੜੇ ਸਾਢੇ ਤਿੰਨ ਹਲਕਿਆਂ ਦਾ ਮੈਂ ਜ਼ਿਕਰ ਕਰ ਰਿਹਾ, ਤਾਂ ਬੀਜੇਪੀ ਆਲਰੇਡੀ ਇਹਨਾਂ ਹਲਕਿਆਂ ਦੇ ਵਿੱਚ ਕਾਫੀ ਮਜ਼ਬੂਤ ਸਥਿਤੀ ਦੇ ਵਿੱਚ ਆ ਗਈ ਹੈ। ਹੁਣ ਜੇ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਹੁੰਦਾ, ਕਿਉਂਕਿ ਜਦੋਂ ਵੀ ਅਕਾਲੀ ਦਲ ਦੇ ਨਾਲ ਗੱਠਜੋੜ ਹੁੰਦਾ ਸੀਗਾ ਤਾਂ ਇੱਥੋਂ ਦੀ Jalandhar ਲੋਕ ਸਭਾ ਦੇ ਉਮੀਦਵਾਰ ਅਕਾਲੀ ਦਲ ਦੇ ਵੱਲੋਂ ਹੀ ਹੁੰਦਾ ਸੀਗਾ।
ਹੂੰ
ਹੁਣ ਜਿਹੜੀ ਮਜ਼ਬੂਤ ਦਾਅਵੇਦਾਰੀ ਹੈ, ਜੇ ਬੀਜੇਪੀ ਆਂਦੀ ਹੈ, ਬੀਜੇਪੀ ਚਾਹੇਗੀ ਕਿ ਉਹ Jalandhar ਵਰਗੀ ਉਹਨਾਂ Jalandhar ਦੀ ਇੱਕ ਸੀਟ ਬੀਜੇਪੀ ਵਾਸਤੇ ਬਹੁਤ ਹੌਟ ਸੀਟ ਹੈ। ਜੇ ਆਪਾਂ ਪੰਜਾਬ 'ਚ ਬਠਿੰਡਾ ਦਾ ਜ਼ਿਕਰ ਕਰਾਂਗੇ, ਜੇ ਆਪਾਂ ਸੰਗਰੂਰ ਦਾ ਜ਼ਿਕਰ ਕਰਾਂਗੇ, ਤਾਂ ਉੱਥੇ ਬੀਜੇਪੀ ਆਪਾਂ ਨੂੰ ਅਜੇ ਨਹੀਂ ਲੱਗਦੀ ਕਿ ਇੰਨੀ ਮਜ਼ਬੂਤ ਹੈ, ਪਰ Jalandhar ਇੱਕ ਉਹਨਾਂ ਦਾ ਇੱਕ ਸਟਰੋਂਗ ਵੋਟ ਬੈਂਕ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਉਹ ਹੈਗਾ ਹੀ ਹੈ। ਪਿੰਡਾਂ ਦੇ ਵਿੱਚ ਵੀ ਇਹਨਾਂ ਨੇ ਹੁਣ ਮਿਹਨਤ ਤਾਂ ਕੀਤੀ ਹੈ ਔਰ Jalandhar ਦੇ ਜਿਹੜਾ ਬਾਈ ਇਲੈਕਸ਼ਨ ਹੋਇਆ ਸੀਗਾ ਉਹਦੇ ਵਿੱਚ ਵੀ ਬੀਜੇਪੀ ਨੇ ਆਪਣੇ ਆਪ ਨੂੰ ਕਾਫੀ ਗਰੋ ਕਰਾਉਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਨਤੀਜੇ ਉਸ ਮੁਤਾਬਕ ਤਾਂ ਨਹੀਂ ਆਏ। ਪਰ ਸਭ ਤੋਂ ਵੱਡੇ ਦਾਅਵੇਦਾਰ ਹੰਸਰਾਜ ਹੰਸ ਦਾ ਵੀ ਇੱਕਦਮ ਨਾਮ ਫਿਰ ਤੋਂ ਚਰਚਾ ਦੇ ਵਿੱਚ ਆ ਗਿਆ, ਕਿਉਂਕਿ ਹਜੇ ਤੱਕ ਨਾਰਥ ਵੈਸਟ ਹਲਕੇ ਤੋਂ, ਨਾਰਥ ਵੈਸਟ ਦਿੱਲੀ ਦੇ ਹਲਕੇ ਤੋਂ ਬੀਜੇਪੀ ਨੇ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਨਹੀਂ ਕੀਤਾ। ਬਾਕੀ ਕਈ ਸੀਟਾਂ ਦੇ ਨਾਮ ਦਾ ਐਲਾਨ ਕਰ ਦਿੱਤਾ ਪਰ ਨਾਰਥ ਵੈਸਟ ਤੋਂ ਨਹੀਂ ਹੋਇਆ। ਇਹਦੇ ਨਾਲ ਲੱਗ ਰਿਹਾ ਕਿ ਇਸ ਵਾਰ ਹੰਸਰਾਜ ਹੰਸ ਦੀ ਚਰਚਾਵਾਂ ਨੇ ਆਮ ਕਿ ਹੰਸਰਾਜ ਹੰਸ ਨੂੰ ਬੀਜੇਪੀ ਉੱਥੋਂ ਦੀ ਮੈਦਾਨ ਦੇ ਵਿੱਚ ਨਹੀਂ ਉਤਾਰੇਗੀ। ਤਾਂ ਉਸ ਤੋਂ ਬਾਅਦ ਇਹ ਚਰਚਾ ਛਿੜ ਰਹੀ ਹੈ ਕਿ ਹੰਸਰਾਜ ਹੰਸ ਦੀ ਘਰ ਵਾਪਸੀ ਹੋ ਸਕਦੀ ਹੈ ਪੰਜਾਬ ਦੇ ਵਿੱਚ, ਪੰਜਾਬ 'ਚ Jalandhar ਤੋਂ ਉਹ ਲੋਕ ਸਭਾ ਇਲੈਕਸ਼ਨ ਲੜ ਸਕਦੇ ਨੇ। ਇਹ ਬੜੀ ਮਜ਼ਬੂਤ ਦਾਅਵੇਦਾਰੀ ਜਿਹੜੀ ਹੰਸਰਾਜ ਹੰਸ ਦੀ ਵੀ ਬਣਦੀ ਜਾ ਰਹੀ ਹੈ, ਕਿਉਂਕਿ Jalandhar ਦੇ ਹੀ ਰਹਿਣ ਵਾਲੇ ਨੇ ਔਰ Jalandhar ਤੋਂ ਪਹਿਲਾਂ ਅਕਾਲੀ ਦਲ ਦੇ ਨਾਲ ਇਹ ਇਲੈਕਸ਼ਨ ਦੋ ਹਜ਼ਾਰ ਨੌ ਦੇ ਵਿੱਚ ਲੜ ਵੀ ਚੁੱਕੇ ਨੇ, ਪਰ ਹਾਰ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀ। ਔਰ Jalandhar 'ਚ ਹੋਣ ਕਰਕੇ ਇਹਨਾਂ ਦੀ ਪਪੂਲੈਰਿਟੀ ਤਾਂ ਹੈਗੀ ਹੋਈ ਹੈ, ਇਸ ਕਰਕੇ ਹੰਸਰਾਜ ਹੰਸ ਦੀ ਵੀ ਮਜ਼ਬੂਤ ਦਾਅਵੇਦਾਰੀ ਮੰਨੀ ਜਾ ਰਹੀ ਹੈ। ਜੇ ਜੇ ਬੀਜੇਪੀ ਇਕੱਲੇ ਲੜਦੀ ਹੈ ਜਾਂ ਫਿਰ ਜੇ ਬੀਜੇਪੀ ਦੇ ਖਾਤੇ ਦੇ ਵਿੱਚ ਸੀਟ ਆਉਂਦੀ ਹੈ ਤਾਂ ਹੰਸਰਾਜ ਹੰਸ ਇੱਕ ਪ੍ਰਬਲ ਉਮੀਦਵਾਰ ਜਿਹੜੇ ਨੇ ਬੀਜੇਪੀ ਦੇ ਹੋ ਸਕਦੇ ਨੇ।
ਲੇਕਿਨ ਹੰਸਰਾਜ ਹੰਸ, ਜਿੰਨਾ ਵੀ ਇਹਨਾਂ ਦਾ ਸਿਆਸੀ ਕਰੀਅਰ ਤੁਸੀਂ ਦੇਖੋ, ਆਪਾਂ ਸੰਗੀਤਿਕ ਕਰੀਅਰ ਛੱਡ ਦਿੰਦੇ ਆ, ਜਿਹੜਾ ਇਹਨਾਂ ਦਾ ਮਿਊਜ਼ਿਕ ਕਰੀਅਰ ਛੱਡ ਕੇ ਜੇ ਆਪਾਂ ਦੇਖਦੇ ਹਾਂ ਸਿਆਸੀ ਕਰੀਅਰ, ਤੇ Jalandhar ਦੇ ਵਿੱਚ ਕਦੀ ਐਸਾ ਹੋਇਆ ਨਹੀਂ ਕਿ ਹੰਸਰਾਜ ਹੰਸ ਜਿਹੜੀ ਕਿਸੇ ਵੀ ਪਾਰਟੀ ਨਾਲ ਜੇ ਇਲੈਕਸ਼ਨ ਦੇ ਵਿੱਚ ਉਤਰੇ ਨੇ ਤਾਂ ਉਹਨਾਂ ਨੂੰ ਕਾਮਯਾਬੀ ਮਿਲੀ ਹੋਵੇ।
ਹਾਂ, ਇੱਕੋ ਵਾਰੀ ਉਤਰੇ ਨੇ ਅਕਾਲੀ ਦਲ ਦੇ ਨਾਲ, ਅਕਾਲੀ ਦਲ ਬੀਜੇਪੀ ਦੇ ਹੀ ਸਾਂਝੇ ਉਮੀਦਵਾਰ ਦੇ ਵਜੋਂ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀਗਾ।
ਹੂੰ
ਦੋ ਹਜ਼ਾਰ ਨੌ ਦਾ ਨੌ ਦਾ ਹੀ ਇਲੈਕਸ਼ਨ ਸੀਗਾ ਉਹ, ਤਾਂ ਦੋ ਹਜ਼ਾਰ ਨੌ ਦੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਜਿੱਤ ਹਾਸਲ ਨਹੀਂ ਹੋਈ ਸੀਗੀ, ਹਾਰ ਦਾ ਸਾਹਮਣਾ ਉਦੋਂ ਉਹਨਾਂ ਨੂੰ ਕਰਨਾ ਪਿਆ ਸੀਗਾ। ਪਰ ਹੁਣ ਕਿਉਂਕਿ ਪੋਲੀਟੀਕਲ ਇਹਨਾਂ ਦਾ ਕਰੈਕਟਰ ਜਿਹੜਾ ਉਹ ਵੱਧ ਗਿਆ, ਦਿੱਲੀ ਦੇ ਵਿੱਚ ਜਾ ਕੇ ਇਹਨਾਂ ਨੇ ਜਿੱਤ ਹਾਸਲ ਕੀਤੀ, ਆਖਰਕਾਰ ਐਮਪੀ ਪਹੁੰਚ ਗਏ ਸੀਗੇ।
ਹੂੰ
ਕਿਉਂਕਿ Jalandhar ਲੋਕ ਸਭਾ ਇਲੈਕਸ਼ਨ ਹਾਰੇ ਤਾਂ ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਜਾਣ ਤੋਂ ਬਾਅਦ ਇਹਨਾਂ ਦੀ ਚਰਚਾ ਚੱਲਦੀ ਸੀਗੀ ਕਿ ਇਹਨਾਂ ਨੂੰ ਰਾਜ ਸਭਾ ਭੇਜਿਆ ਜਾ ਸਕਦਾ। ਉਦੋਂ ਜਦੋਂ ਸ਼ਮਸ਼ੇਰ ਸਿੰਘ ਦੁੱਲੋ ਨੂੰ ਰਾਜ ਸਭਾ ਭੇਜਿਆ ਗਿਆ ਸੀਗਾ, ਉਸ ਤੋਂ ਪਹਿਲਾਂ ਹੰਸਰਾਜ ਹੰਸ ਦਾ ਨਾਮ ਆ ਰਿਹਾ ਸੀਗਾ, ਪਰ ਰਾਜ ਸਭਾ ਦੇ ਵਾਸਤੇ ਇਹਨਾਂ ਦਾ ਨਾਮ ਕਾਂਗਰਸ ਨੇ ਨਹੀਂ ਲਿਆਂਦਾ, ਇਹ ਇਲੈਕਟ ਨਹੀਂ ਹੋਏ ਉਸ ਵੇਲੇ, ਤਾਂ ਉਦੋਂ ਕਾਂਗਰਸ ਤੋਂ ਨਾਰਾਜ਼ ਹੋ ਨਾਰਾਜ਼ ਹੋਏ ਸੀਗੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਬੀਜੇਪੀ ਜੁਆਇਨ ਕੀਤੀ। ਵਿੱਚ ਜੀ ਕਹਿੰਦੇ ਸੀ ਮੈਂ ਸਿਆਸਤ ਤੋਂ ਤੋਬਾ ਤੋਬਾ ਵੀ ਕੀਤੀ ਕਿ ਸਿਆਸਤ ਕੰਮ ਬੜਾ ਗੰਦਾ ਹੈ। ਹੁਣ ਵੀ ਕਈ ਵਾਰੀ ਬੋਲ ਦਿੰਦੇ ਨੇ ਕਿ ਸਿਆਸਤ ਜਿਹੜੀ ਹੈ ਬੜੀ ਚੰਗੀ ਚੀਜ਼ ਨਹੀਂ ਹੈਗੀ, ਪਰ ਫਿਰ ਵੀ ਇਹ ਦਿੱਲੀ ਤੋਂ ਐਮਪੀ ਹੈਗੇ ਨੇ। ਹੁਣ ਦਿੱਲੀ ਤੋਂ ਜੇ ਇਹਨਾਂ ਨੂੰ ਦੁਬਾਰਾ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਜਾਏਗਾ ਤਾਂ ਤਾਂ ਕਰਕੇ ਆਪਾਂ ਇਹ ਦੇਖ ਰਹੇ ਕਿ ਹੋ ਸਕਦਾ ਕਿ Jalandhar 'ਚ ਬੀਜੇਪੀ ਨੇ ਇਹਨਾਂ ਦੀ ਵਾਪਸੀ ਨਾ ਕਰਨੀ ਹੋਵੇ, ਕਿ ਬੀਜੇਪੀ ਚਾਹੇਗੀ ਕਿ Jalandhar ਦੇ ਵਿੱਚ ਪਪੂਲਰ ਚਿਹਰਾ, ਇੱਕ ਬਣਿਆ ਬਣਾਇਆ ਚਿਹਰਾ ਔਰ ਇੱਕ ਬਣਿਆ ਬਣਾਇਆ ਸਿਆਸਤਦਾਨ, ਕਿਉਂਕਿ ਉਹਨੂੰ ਬਣੇ ਬਣਾਏ ਸਿਆਸਤਦਾਨ ਹੋ ਗਏ ਨੇ। ਅਕਾਲੀ ਦਲ ਔਰ ਕਾਂਗਰਸ ਦੇ ਟਾਈਮ ਤੇ ਇਹ ਕਿਸੇ ਵੀ ਸਦਨ ਦੇ ਵਿੱਚ ਨਹੀਂ ਪਹੁੰਚ ਪਾਏ ਸੀ, ਨਾ ਪਾਰਲੀਮੈਂਟ ਦੇ ਵਿੱਚ ਨਾ ਹੀ ਵਿਧਾਨ ਸਭਾ ਦੇ ਵਿੱਚ। ਤਾਂ ਬੀਜੇਪੀ ਨੇ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਤਾ ਸੀਗਾ ਤੇ ਇੱਕ ਇੱਕ ਪੋਲੀਟੀਕਲ ਇਮੇਜ ਤਾਂ ਬਿਲਡ ਹੋ ਹੀ ਗਈ ਹੈ। ਹੁਣ ਉਹ ਚੰਗੀ ਹੈ ਮਾੜੀ ਹੈ ਉਹ ਤਾਂ ਜਨਤਾ ਨੇ ਤੈਅ ਕਰਨਾ ਹੈ। ਇਸ ਕਰਕੇ ਹੋ ਸਕਦਾ ਕਿ ਦਾਅਵੇਦਾਰੀ ਇਹ ਮੰਨੀ ਜਾ ਰਹੀ ਹੈ ਕਿ ਆਮ ਚਰਚਾ ਦਾ ਘਰ ਘਰ ਇਹ ਜਿਹੜੀ ਜਿਹੜੇ ਲੋਕ ਸਿਆਸਤ ਦੇ ਵਿੱਚ ਰੁਚੀ ਰੱਖਦੇ ਨੇ ਔਰ ਅਕਸਰ ਹਰ ਜ਼ਿਆਦਾਤਰ ਲੋਕ ਸਿਆਸਤ ਵਿੱਚ ਰੁਚੀ ਰੱਖਦੇ ਨੇ, ਉਹ ਆਮ ਇਹ ਗੱਲ ਕਰ ਰਹੇ ਨੇ ਕਿ ਹੋ ਸਕਦਾ ਕਿ ਬੀਜੇਪੀ ਦੇ ਦਾਅਵੇਦਾਰੀ ਜਿਹੜੀ ਹੈ ਉਹ ਹੰਸਰਾਜ ਹੰਸ ਨੂੰ ਮਿਲੇ।
ਹੁਣ ਦੂਜੇ ਦਾਅਵੇਦਾਰ ਦੀ ਗੱਲ ਕਰਾਂਗੇ ਆਪਾਂ, ਵਿਜੇ ਸਾਂਪਲਾ। ਵਿਜੇ ਸਾਂਪਲਾ ਬੀਜੇਪੀ ਦੇ ਵਿੱਚ ਇੱਕ ਕਾਫੀ ਚਰਚਿਤ ਨਾਮ ਹੈ, ਬਹੁਤ ਚਰਚਿਤ ਨਾਮ ਹੈ ਔਰ ਇਹ ਨੈਸ਼ਨਲ ਕਮਿਸ਼ਨ ਦੇ ਜਿਹੜੇ ਸ਼ਡਿਊਲ ਕਾਸਟ ਜਿਹੜੇ ਨੈਸ਼ਨਲ ਕਮਿਸ਼ਨ ਹੈ ਉਹਦੇ ਚੇਅਰਮੈਨ ਰਹਿ ਚੁੱਕੇ ਨੇ।
S C S T S C S T ਤੇ
ਹਾਂ, ਉਹ ਚੇਅਰਮੈਨ ਰਹਿ ਚੁੱਕੇ ਨੇ ਔਰ ਇਹਨਾਂ ਦਾ ਨਾਮ ਬਾਰ-ਬਾਰ Jalandhar ਦੀ ਔਰ ਹੁਸ਼ਿਆਰਪੁਰ ਦੀ ਖਾਸ ਕਰਕੇ ਸੀਟ ਦੇ ਲਈ ਚਰਚਾ ਦੇ ਵਿੱਚ ਆ ਜਾਂਦਾ। ਜਦੋਂ ਵੀ ਇਲੈਕਸ਼ਨ ਕੋਈ ਆਉਂਦਾ ਤਾਂ ਇਹਨਾਂ ਦਾ ਨਾਮ ਚਰਚਾ ਦੇ ਵਿੱਚ ਆ ਜਾਂਦਾ। ਜਿੱਦਾਂ ਕਿ ਹੁਣ ਇਹ ਲੋਕ ਸਭਾ ਇਲੈਕਸ਼ਨ ਆਇਆ ਹੋਇਆ ਤੇ ਇਹ ਉਹ ਉਧਰੋਂ ਇੱਧਰ ਆਉਣ ਦੀ ਕੋਸ਼ਿਸ਼ ਕਰ ਰਹੇ ਆ, ਆਪਣੇ ਭਤੀਜੇ ਨੂੰ ਵੀ ਅੱਗੇ ਕਰ ਰਹੇ ਨੇ, ਆਪ ਵੀ ਆ ਰਹੇ ਆ, ਔਰ ਕਾਫੀ ਹੱਦ ਤੱਕ ਇਹਨਾਂ ਨੂੰ ਨੈਸ਼ਨਲ ਜਿਹੜੀ ਲੀਡਰਸ਼ਿਪ ਹੈਗੀ ਆ ਉਹਨਾਂ ਦੇ ਨਾਲ ਵੀ ਦੇਖਿਆ ਜਾਂਦਾ ਹੈ।
ਆ ਬਿਲਕੁਲ, ਇੱਕ ਵਿਜੇ ਸਾਂਪਲਾ ਦਾ ਕੇਂਦਰੀ ਮੰਤਰੀ ਰਹੇ ਨੇ, ਸਾਬਕਾ ਕੇਂਦਰੀ ਮੰਤਰੀ ਰਹੇ ਨੇ, ਫਿਰ ਹੁਸ਼ਿਆਰਪੁਰ ਤੋਂ ਐਮਪੀ ਰਹੇ ਨੇ, ਫਿਰ ਉਸ ਤੋਂ ਬਾਅਦ ਐਸਸੀ ਐਸਟੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਨੇ। ਇੱਕਦਮ ਐਸਸੀ ਐਸਟੀ ਕਮਿਸ਼ਨ ਤੋਂ ਇਹਨਾਂ ਨੇ ਥੋੜੇ ਮਹੀਨੇ ਪਹਿਲਾਂ ਹੀ ਅਸਤੀਫਾ ਦਿੱਤਾ ਸੀਗਾ। ਉਸ ਤੋਂ ਬਾਅਦ ਲਗਾਤਾਰ ਇਹ ਮੰਨਿਆ ਜਾ ਰਿਹਾ ਸੀਗਾ, ਕਿਉਂਕਿ ਜਿਹੜਾ ਵੀ ਐਸਸੀ ਐਸਟੀ ਕਮਿਸ਼ਨ ਦਾ ਚੇਅਰਮੈਨ ਹੁੰਦਾ, ਉਹ ਪੋਲੀਟੀਕਲ ਮੰਚਾਂ ਤੇ ਆਮ ਸਿਆਸਤਦਾਨਾਂ ਦੀ ਤਰ੍ਹਾਂ ਤੇ ਕੋਈ ਵੀ ਕਮਿਸ਼ਨ ਦਾ ਚੇਅਰਮੈਨ ਹੁੰਦਾ, ਉਹ ਆਮ ਸਿਆਸਤਦਾਨਾਂ ਦੀ ਤਰ੍ਹਾਂ ਸਟੇਜ ਸਾਂਝੇ ਨਹੀਂ ਕਰ ਸਕਦੇ, ਕਿਉਂਕਿ ਉਹ ਇੱਕ ਕਮਿਸ਼ਨ ਦਾ ਚੇਅਰਮੈਨ ਹੁੰਦਾ। ਤਾਂ ਵਿਜੇ ਸਾਂਪਲਾ ਨੇ ਉੱਥੋਂ ਅਸਤੀਫਾ ਦਿੱਤਾ ਤੇ ਉਸ ਤੋਂ ਬਾਅਦ ਲਗਾਤਾਰ ਇਹ ਮੰਨਿਆ ਜਾ ਰਿਹਾ ਹੈ ਕਿ ਇੱਕ ਵਾਰ ਫਿਰ ਜਿਹੜਾ ਹੈ ਉਹ VOTING ਵੋਟਾਂ ਵਾਲੀ ਰਾਜਨੀਤੀ ਦੇ ਵਿੱਚ ਵਿਜੇ ਸਾਂਪਲਾ ਨੂੰ ਦੇਖਿਆ ਜਾ ਸਕਦਾ ਹੈ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਤਾਂ ਇਹਨਾਂ ਦੀ ਟਿਕਟ ਕੱਟੀ ਗਈ ਸੀਗੀ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਹੁਸ਼ਿਆਰਪੁਰ ਤੋਂ ਐਮਪੀ ਬਣੇ ਸੀਗੇ, ਪਰ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਮੌਜੂਦਾ ਐਮਪੀ ਦੀ ਟਿਕਟ ਕੱਟ ਕੇ ਸੋਮ ਪ੍ਰਕਾਸ਼ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ ਔਰ ਸੇਮ ਸਟੇਟਸ ਉਹਨਾਂ ਨੂੰ ਵੀ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀਗਾ। ਤਾਂ ਲਗਾਤਾਰ ਇਹ ਚਰਚਾ ਚੱਲਦੀ ਰਹਿੰਦੀ ਕਿ ਵਿਜੇ ਸਾਂਪਲਾ ਇੱਕ ਵਾਰ ਫਿਰ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਆਣਗੇ। ਤਾਂ ਦੋ ਜਿਹੜੇ ਹਲਕੇ ਨੇ, ਇੱਕ ਤਾਂ ਹੁਸ਼ਿਆਰਪੁਰ ਜਿੱਥੇ ਐਮਪੀ ਰਹਿ ਚੁੱਕੇ ਨੇ ਔਰ ਲਗਾਤਾਰ ਉੱਥੇ ਹੁਣ ਵੀ ਕੰਮ ਕਰਦੇ ਆਏ ਨੇ, ਫਗਵਾੜਾ ਬਾਈ ਇਲੈਕਸ਼ਨ ਦੇ ਵਿੱਚ ਵੀ, ਮਾਫ ਕਰਨਾ, ਦੋ ਹਜ਼ਾਰ ਸਤਾਰਾਂ ਦੇ ਜਿਹੜੇ ਬਾਈ ਦੇ ਇਲੈਕਸ਼ਨਾਂ ਦੇ ਵਿੱਚ ਵੀ ਵਿਜੇ ਸਾਂਪਲਾ ਉਮੀਦਵਾਰ ਦੇ ਵਜੋਂ ਮੈਦਾਨ ਦੇ ਵਿੱਚ ਆਏ ਸੀਗੇ ਵਿਧਾਨ ਸਭਾ ਇਲੈਕਸ਼ਨਾਂ ਦੇ ਲਈ। ਤਾਂ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਇਹਨਾਂ ਨੂੰ ਇੱਕ ਵਾਰ ਫਿਰ ਦੇਖਿਆ ਜਾ ਰਿਹਾ ਕਿ ਜਾਂ ਤਾਂ ਹੁਸ਼ਿਆਰਪੁਰ ਹਲਕੇ ਤੋਂ ਜਾਂ ਫਿਰ ਜਲੰਧਰ ਹਲਕਾ, ਕਿਉਂਕਿ ਜਲੰਧਰ ਹਲਕੇ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਮਜ਼ਬੂਤ ਪਕੜ ਇੱਥੇ ਵੀ ਹੈਗੀ ਹੈ। ਜਲੰਧਰ ਤੋਂ ਹੀ ਇਹਨਾਂ ਨੇ ਪੋਲਿਟਿਕਸ ਸਟਾਰਟ ਕੀਤੀ, ਜਲੰਧਰ ਦੇ ਵਿੱਚ ਵੀ ਇਹਨਾਂ ਦਾ ਦਿਲਵਾਰ ਨਗਰ ਐਕਸਟੈਂਸ਼ਨ ਦੇ ਵਿੱਚ ਇਹਨਾਂ ਦਾ ਜਲੰਧਰ ਤੇ ਇੱਕ ਕਲੋਨੀ ਦੇ ਵਿੱਚ ਘਰ ਹੈਗਾ। ਜਲੰ ਸੁੱਚੀ ਪਿੰਡ ਸ਼ਾਇਦ ਕੈਂਟ ਦਾ, ਜਿਹੜੇ ਸੂਫੀ ਪਿੰਡ ਸੂਫੀ ਪਿੰਡ ਦੇ ਹੀ ਰਹਿਣ ਵਾਲੇ ਨੇ ਤੇ ਇੱਥੋਂ ਹੀ ਇਹਨਾਂ ਦੀ ਸਿਆਸਤ ਦਾ ਸਫ਼ਰ ਵੀ ਸ਼ੁਰੂ ਹੋਇਆ ਸੀਗਾ।
ਸੂਫੀ ਪਿੰਡ,
ਜਲੰਧਰ ਵੈਸਟ ਦੇ ਵਿੱਚ ਲਗਾਤਾਰ ਟਿਕਟ ਦੇ ਦਾਅਵੇਦਾਰੀ ਕਰਦੇ ਹੁੰਦੇ ਸੀਗੇ ਆਪਣੇ ਸ਼ੁਰੂਆਤੀ ਦਿਨਾਂ ਦੇ ਵਿੱਚ, ਤਾਂ ਵੇ ਜਲੰਧਰ ਦੇ ਵਿੱਚ ਵੀ ਇਹਨਾਂ ਦੀ ਪਕੜ ਤੇ ਇਹਨਾਂ ਦੀ ਹੈਗੀ ਹੋਈ ਹੈ। ਤਾਂ ਇਸ ਕਰਕੇ ਜਲੰਧਰ ਦੀ ਪੋਲਿਟਿਕਸ ਦੇ ਵਿੱਚ ਵੀ ਬੀਜੇਪੀ ਦੇ ਵੱਲੋਂ ਇਹਨਾਂ ਨੂੰ ਇੱਕ ਮਜ਼ਬੂਤ ਦਾਅਵੇਦਾਰ ਮੰਨਿਆ ਜਾ ਰਿਹਾ ਹੈ। ਜਲੰਧਰ ਦੇ ਨਾਲ ਵੀ ਵਿਜੇ ਸਾਂਪਲਾ ਨੂੰ ਹੁਸ਼ਿਆਰਪੁਰ ਦੇ ਨਾਲ ਨਾਲ ਹਮੇਸ਼ਾ ਇੱਕ ਜਲੰਧਰ ਦਾ ਵੀ ਬੀਜੇਪੀ ਦਾ ਚਿਹਰਾ ਦੇਖਿਆ ਹੀ ਜਾਂਦਾ।
ਹੁਣ ਗੱਲ ਕਰਦੇ ਹਾਂ ਤੀਜੇ ਉਮੀਦਵਾਰ ਜਿਹੜੇ ਹੋ ਸਕਦੇ ਨੇ, ਜਿਹੜੇ ਦਾਅਵੇਦਾਰ ਵੀ ਨੇ ਤੇ ਹੋ ਵੀ ਸਕਦੇ ਨੇ, ਕਿਉਂਕਿ ਇਹ ਵੀ ਕਾਫੀ ਸਰਗਰਮ ਨੇ, ਰਾਜੇਸ਼ ਬਾਗਾ।
ਹੂੰ
ਰਾਜੇਸ਼ ਬਾਗਾ ਨੂੰ ਤੁਸੀਂ ਕਿੰਨੇ ਕੁ ਪਰਸੈਂਟ ਮੰਨਦੇ ਹੋ ਕਿ ਵੀ ਇਹਨਾਂ ਨੂੰ ਵੀ ਉਮੀਦਵਾਰ ਬਣਾਇਆ ਜਾ ਸਕਦਾ ਹੈ?
ਦੇਖੋ, ਬਿਲਕੁਲ ਸੰਗਠਨ ਦੇ ਵਿੱਚ ਤਾਂ ਇਹਨਾਂ ਦੀ ਮਜ਼ਬੂਤੀ ਹੈਗੀ ਹੋਈ ਹੈ, ਚਾਹੇ ਉਹ ਆਰਐਸਐਸ ਹੈ, ਚਾਹੇ ਉਹ ਬੀਜੇਪੀ ਹੈ, ਸੰਗਠਨ ਦੇ ਵਿੱਚ ਲਗਾਤਾਰ ਇਹ ਮਜ਼ਬੂਤ ਰਹੇ ਨੇ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਇੱਕ ਵਾਰੀ ਆਪਣੀ ਕਿਸਮਤ ਬੀਜੇਪੀ ਵੱਲੋਂ ਇਹ ਫਗਵਾੜਾ ਬਾਈ ਇਲੈਕਸ਼ਨ ਦੇ ਵਿੱਚ ਅਜਮਾ ਚੁੱਕੇ ਨੇ। ਜਲੰਧਰ ਦੇ ਵਿੱਚ ਜਦੋਂ ਜਦੋਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਸ਼ਾਇਦ ਵਿਜੇ ਸਾਂਪਲਾ ਉਹਨਾਂ ਦਾ, ਇਸੇ ਤਰ੍ਹਾਂ ਰਾਜੇਸ਼ ਬਾਗਾ ਦਾ ਵੀ ਹੁਣ ਪਿਛਲੇ ਬਾਈ ਇਲੈਕਸ਼ਨ ਹੋਏ ਸੀਗੇ, ਉਦੋਂ ਵੀ ਇੱਕ ਵਾਰ ਜਲੰਧਰ ਦੇ ਬਾਈ ਇਲੈਕਸ਼ਨ ਦੇ ਵਿੱਚ ਰਾਜੇਸ਼ ਬਾਗਾ ਦਾ ਨਾਮ ਜਿਹੜਾ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣ ਗਿਆ ਸੀਗਾ ਕਿ ਹੋ ਸਕਦਾ ਕਿ ਰਾਜੇਸ਼ ਬਾਗਾ ਤੇ ਜਿਹੜਾ ਹੈ ਉਹ ਉਮੀਦਵਾਰ ਬਣਾਇਆ ਜਾਵੇ, ਕਿਉਂਕਿ ਦੇਖੋ ਇੱਕ ਵੱਡਾ ਦਲਿਤ ਚਿਹਰਾ ਨੇ ਪੰਜਾਬ ਬੀਜੇਪੀ ਦੇ ਵੱਲੋਂ, ਪੰਜਾਬ ਐਸਸੀ ਐਸਟੀ ਕਮਿਸ਼ਨ ਦੇ ਵੀ ਇਹ ਵਾਈਸ ਚੇਅਰਮੈਨ ਜਾਂ ਚੇਅਰਮੈਨ, ਵਾਈਸ ਚੇਅਰਮੈਨ ਰਹਿ ਚੁੱਕੇ ਹੋਏ ਨੇ।
ਵਾਈਸ ਚੇਅਰਮੈਨ ਰਹੇ ਸੀ। ਹਾਂਜੀ, ਹਾਂ।
ਤਾਂ ਦਲਿਤ ਕਮਿਊਨਿਟੀ ਦੇ ਵੱਲੋਂ ਬੀਜੇਪੀ ਦਾ ਇੱਕ ਵੱਡਾ ਚਿਹਰਾ ਨੇ, ਜਿਨ੍ਹਾਂ ਦੀ ਸੰਗਠਨ ਦੇ ਵਿੱਚ ਵੀ ਮਜ਼ਬੂਤੀ ਹੈਗੀ ਹੈ। ਇਹ ਇੱਕ ਇਹੋ ਜਿਹਾ ਚਿਹਰਾ ਨੇ, ਚਾਹੇ ਵਿਜੇ ਸਾਂਪਲਾ ਉਹਨਾਂ ਦਾ ਸਟੇਟਸ ਵੱਡਾ, ਪਰ ਸੰਗਠਨ ਦੇ ਵਿੱਚ ਇਹ ਉਹਨਾਂ ਕੋਈ ਕਨੈਕਸ਼ਨ ਇਹ ਵੀ ਰੱਖਦੇ ਨੇ ਜਿੰਨੀ ਕੋ ਵਿਜੇ ਸਾਂਪਲੇ ਉਹਨਾਂ ਦੀ ਮਜ਼ਬੂਤੀ ਹੋਏਗੀ ਪੰਜਾਬ ਦੇ ਸੰਗਠਨ ਦੇ ਵਿੱਚ। ਤਾਂ ਪੰਜਾਬ ਦੇ ਸੰਗਠਨ ਦੇ ਵਿੱਚ ਰਾਜੇਸ਼ ਬਾਗਾ ਦਾ ਵੀ ਨਾਮ ਇੱਕ ਵਧੀਆ ਨਾਮ ਹੈ। ਫਗਵਾੜੇ ਦੇ ਬੇਸ਼ੱਕ ਰਹਿਣ ਵਾਲੇ ਨੇ, ਪਰ ਜਲੰਧਰ ਦੇ ਵਿੱਚ ਹਮੇਸ਼ਾ ਇਹ ਐਕਟਿਵ ਰਹੇ ਨੇ। ਜਲੰਧਰ ਦੇ ਵਿੱਚ ਜਲੰਧਰ ਦੇ ਲੋਕਾਂ ਦੇ ਨਾਲ ਜਾਂ ਜਲੰਧਰ ਦੀ ਆਪਣੀ ਬੀਜੇਪੀ ਦੀ ਯੂਨਿਟ ਦੇ ਨਾਲ ਹੈ ਵਿਚਰਦੇ ਰਹੇ ਨੇ, ਤਾਂ ਇਸ ਕਰਕੇ ਇੱਕ ਮਜ਼ਬੂਤ ਦਾਅਵੇਦਾਰ ਇਹ ਵੀ ਨੇ।
ਹੁਣ ਗੱਲ ਕਰਦੇ ਹਾਂ ਚੌਥੇ ਜਿਹੜੇ ਦਾਅਵੇਦਾਰ ਹੋ ਸਕਦੇ ਨੇ, ਇੰਦਰ ਇਕਬਾਲ ਅਟਵਾਲ। ਇਹ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਨਾਮ ਹੈ, ਪਰਿਵਾਰ ਵੱਡਾ ਹੈ ਇਹਨਾਂ ਦਾ। ਚਰਨਜੀਤ ਸਿੰਘ ਅਟਵਾਲ ਦੇ ਬੇਟੇ ਨੇ ਜਿਹੜੇ ਸਪੀਕਰ ਰਹਿ ਚੁੱਕੇ ਨੇ, ਔਰ ਇਸ ਵਾਰ ਵੀ ਇਸ ਵਾਰ ਜਲੰਧਰ ਦੀ ਸੀਟ ਤੇ ਇਹਨਾਂ ਨੂੰ ਮੰਨਿਆ ਜਾ ਰਿਹਾ ਕਿ ਇਹਨਾਂ ਨੂੰ ਵੀ ਭਾਜਪਾ ਹੋ ਸਕਦਾ ਹੈ ਕਿ ਇਹਨਾਂ ਦੀ ਦਾਅਵੇਦਾਰੀ ਆਜ਼ਮਾ ਲਵੇ।
ਉਹ ਇਸ ਕਰਕੇ ਵੀ ਹੋ ਸਕਦਾ ਹੈ, ਇਹਨਾਂ ਦੀ ਦਾਅਵੇਦਾਰੀ ਇਸ ਕਰਕੇ ਵੀ ਸਮਝੀ ਜਾ ਰਹੀ ਹੈ ਕਿਉਂਕਿ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਹੀ ਇਹਨਾਂ ਨੂੰ ਉਤਾਰਿਆ ਸੀਗਾ ਤੇ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਉਮੀਦ ਤੋਂ ਥੋੜਾ ਜਿਹਾ ਇਹਨਾਂ ਨੇ ਵਧੀਆ ਪਰਫਾਰਮ ਕਰਕੇ ਦੱਸਿਆ ਸੀਗਾ। ਇਹ ਬੀਜੇਪੀ ਮੰਨਦੀ ਹੈ, ਬੀਜੇਪੀ ਮੰਨਦੀ ਹੈ ਕਿਉਂਕਿ ਬੀਜੇਪੀ ਦੀ ਸਾਰੀ ਯੂਨਿਟ ਨੇ ਇੱਥੇ ਆ ਕੇ ਤਾਕਤ ਲਾਈ ਸੀਗੀ। ਉਸ ਵੇਲੇ ਚਿਹਰਾ ਇੰਦਰ ਇਕਬਾਲ ਇੰਦਰ ਇਕਬਾਲ ਅਟਵਾਲ ਸੀਗੇ। ਉਸ ਤੋਂ ਬਾਅਦ ਜਲੰਧਰ ਬਾਈ ਇਲੈਕਸ਼ਨ ਤੋਂ ਬਾਅਦ ਬਹੁਤ ਜ਼ਿਆਦਾ ਅਗਰੈਸਿਵ ਨਜ਼ਰ ਨਹੀਂ ਆਏ, ਇਸ ਕਰਕੇ ਦਾਅਵੇਦਾਰੀ ਥੋੜੀ ਜਿਹੀ ਇਹਨਾਂ ਦੀ ਘਟਦੀ ਵੀ ਗਈ ਹੈ ਕਿ ਜਾਂ ਤੇ ਬਿਲਕੁਲ ਅਗਰੈਸਿਵ ਰਹਿੰਦੇ ਤਾਂ ਫਿਰ ਇਹਨਾਂ ਦੀ ਦਾਅਵੇਦਾਰੀ ਤੇ ਸ਼ੱਕ ਹੀ ਕੋਈ ਨਾ ਹੁੰਦਾ। ਤਾਂ ਕਿਉਂਕਿ ਬਾਈ ਇਲੈਕਸ਼ਨ ਦੇ ਵਿੱਚ ਉਮੀਦਵਾਰ ਜੇ ਇਹਨਾਂ ਨੂੰ ਉਤਾਰਿਆ ਗਿਆ ਸੀਗਾ, ਜੇ ਉਹੀ ਪੋਲਿਟਿਕਸ ਨੂੰ ਅੱਗੇ ਕੰਟੀਨਿਊ ਰੱਖਦੇ, ਜੇ ਉਹਨਾਂ ਹੀ ਅਗਰੈਸ਼ਨ ਆਪਣੀ ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਕੰਟੀਨਿਊ ਰੱਖਦੇ, ਲੋਕਾਂ ਦੇ ਨਾਲ ਉਹਨਾਂ ਹੀ ਵਿਚਰਦੇ ਰਹਿੰਦੇ, ਵਿਚਰਦੇ ਨੇ ਹਜੇ, ਮੈਂ ਨਹੀਂ ਕਹਿੰਦਾ ਕਿ ਨਹੀਂ ਵਿਚਰਦੇ, ਪਰ ਉਹਨੇ ਲਾਰਜ ਸਕੇਲ ਤੇ ਬਾਈ ਇਲੈਕਸ਼ਨ ਤੋਂ ਬਾਅਦ ਨਹੀਂ ਵਿਚਰੇ। ਉਹਨਾਂ ਇਹ ਚਿਹਰਾ ਬਾਰ-ਬਾਰ ਸੜਕਾਂ ਤੇ ਨਜ਼ਰ ਨਹੀਂ ਆਉਂਦਾ ਜਿੰਨਾ ਆਉਣਾ ਚਾਹੀਦਾ ਸੀਗਾ। ਇਹ ਜੇ ਆਂਦੇ ਹੁੰਦੇ ਤਾਂ ਸ਼ਾਇਦ ਫਿਰ ਕੋਈ ਹੋਰ ਦਾਅਵੇਦਾਰ ਨਾ ਹੁੰਦਾ, ਕਿਉਂਕਿ ਡੇਢ ਸਾਲ ਪਹਿਲਾਂ ਤੇ ਇਹਨਾਂ ਤੇ ਦਾਅ ਖੇਡਿਆ ਤੇ ਇਹਨਾਂ ਨੂੰ ਹੀ ਦੁਬਾਰਾ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ। ਸਿੱਖ ਫੇਸ ਨੇ, ਫਿਰ ਦਲਿਤ ਵੋਟ ਬੈਂਕ ਵੀ ਇਹਨਾਂ ਦੇ ਨਾਲ ਹੈਗਾ ਔਰ ਪਿੰਡਾਂ ਦੇ ਵਿੱਚ ਵੀ ਅਟਵਾਲ ਫੈਮਿਲੀ ਦੀ ਮਜ਼ਬੂਤ ਪਕੜ ਹੋਣ ਦੇ ਚਲਦੇ ਇਹਨਾਂ ਨੂੰ ਜਲੰਧਰ ਬਾਈ ਇਲੈਕਸ਼ਨ ਦਾ ਉਮੀਦਵਾਰ ਬਣਾਇਆ ਗਿਆ ਸੀਗਾ। ਜਦੋਂ ਉਦੋਂ ਬਾਈ ਇਲੈਕਸ਼ਨ ਦੇ ਵਿੱਚ ਉਮੀਦਵਾਰ ਬਣਾਤਾ ਸੀਗਾ ਤੇ ਹੁਣ ਵੀ ਬਣਾਇਆ ਜਾ ਸਕਦਾ ਸੀਗਾ, ਪਰ ਥੋੜੀ ਜਿਹੀ ਇਹਨਾਂ ਨੇ ਜਿਹੜਾ ਆਪਣਾ ਐਗਰੈਸ਼ਨ ਜ਼ਰੂਰ ਰਾਣਾ ਜੀ ਮੈਨੂੰ ਲੱਗਦਾ ਘਟਾਇਆ।
ਇਹ ਨਹੀਂ ਤੁਹਾਨੂੰ ਲੱਗਦਾ ਕਿ ਕਿਉਂਕਿ ਇਹਨਾਂ ਦੀ ਲੁਧਿਆਣੇ 'ਚ ਰਿਹਾਇਸ਼ ਹੈ ਔਰ ਲੁਧਿਆਣੇ ਦੇ ਵਿੱਚ ਹੀ ਜ਼ਿਆਦਾਤਰ ਇਹ ਪੋਲਿਟਿਕਸ ਕਰਦੇ ਰਹੇ ਨੇ, ਸਟੇਸ਼ਨ ਚੇਂਜ ਹੋਣ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਕੋਈ ਫਰਕ ਪਏਗਾ?
ਕੰਟੀਨਿਊ ਨਹੀਂ ਕੀਤਾ, ਕੰਟੀਨਿਊ ਕਰ ਲੈਂਦੇ ਚੇਂਜ। ਅਕਸਰ ਐਮਪੀ ਦਾ ਜਿਹੜਾ ਹਲਕਾ ਹੁੰਦਾ ਬਹੁਤ ਵੱਡਾ ਹਲਕਾ, ਦੇਖੋ ਹੁਣ ਲੁਧਿਆਣੇ ਦੇ ਕੋਲ ਹੀ ਫਿਲੌਰ ਵੀ ਹੈ, ਲੁਧਿਆਣੇ ਦੇ ਕੋਲ ਨੂਰ ਮਹਿਲ, ਇਹ ਉਹ ਕਈ ਇਦਾਂ ਦੇ ਹਲਕੇ ਨੇ ਜਲੰਧਰ ਦੇ ਜਿੱਥੇ ਲੁਧਿਆਣੇ ਦੇ ਨਾਲ ਨਾਲ ਲੱਗਦੇ ਨੇ।
ਹੂੰ ਹੂੰ ਜੋ ਟੱਚ ਕਰਦੇ ਲੁਧਿਆਣੇ ਨੂੰ।
ਪਰ ਐਮਪੀ ਇੱਕ ਪੋਲੀਟੀਸ਼ੀਅਨ ਵਾਸਤੇ ਆਪਾਂ ਇਹ ਨਹੀਂ ਮੰਨ ਸਕਦੇ, ਜੇ ਉਹ ਰਿਹਾਇਸ਼ ਦੇ ਅੰਦਰ ਹੀ ਰਹਿ ਗਿਆ ਤਾਂ ਫਿਰ ਉਹ ਨੇਤਾ ਜ਼ਿਆਦਾ ਮਜ਼ਬੂਤ ਨਹੀਂ ਮੰਨਿਆ ਜਾਂਦਾ ਕਿ ਜਿੱਥੇ ਉਹਦੀ ਰਿਹਾਇਸ਼ ਹੁੰਦੀ।
ਹਾਂਜੀ,
ਵਿਜੇ ਸਾਂਪਲਾ ਦੀ ਰਿਹਾਇਸ਼ ਪਹਿਲਾਂ ਜਲੰਧਰ ਹੁੰਦੀ ਸੀਗੀ, ਪਰ ਉਹ ਹੁਸ਼ਿਆਰਪੁਰ ਜਾ ਗਏ ਨੇ। ਮਨੀਸ਼ ਤਿਵਾੜੀ ਦੀ ਰਿਹਾਇਸ਼ ਚੰਡੀਗੜ੍ਹ ਜਾਂ ਲੁਧਿਆਣੇ ਹੁੰਦੀ ਸੀਗੀ, ਚੰਡੀਗੜ੍ਹ ਹੈਗੀ ਹੁਣ, ਤਾਂ ਉਹ ਅਨੰਦਪੁਰ ਸਾਹਿਬ ਵੱਲ ਨੂੰ ਗਏ। ਤਾਂ ਇਸ ਤਰ੍ਹਾਂ ਤਾਂ ਹੁੰਦਾ ਹੀ ਰਹਿੰਦਾ ਹੈ ਕਿ ਰਾਹੁਲ ਗਾਂਧੀ ਦਿੱਲੀ ਰਹਿੰਦੇ ਨੇ, ਪਰ ਅਮੇਠੀ ਜਾਂ ਵਾਇਨਾਡ ਤੋਂ ਇਲੈਕਸ਼ਨ ਤਾਂ ਲੜਦੇ ਹੀ ਨੇ।
ਇਹ ਰਿਹਾਇਸ਼ ਉੱਥੇ ਨਾ ਹੋਣ ਕਰਕੇ, ਕਿਉਂਕਿ ਇਹਨਾਂ ਨੂੰ ਮੌਕਾ ਮਿਲਿਆ ਸੀਗਾ, ਵੱਡਾ ਮੌਕਾ ਮਿਲਿਆ ਸੀਗਾ, ਇਹਨੂੰ ਹੋਰ ਜ਼ਿਆਦਾ ਕੈਰੀ ਇਹ ਕਰ ਸਕਦੇ ਸੀਗੇ, ਪਰ ਫਿਲਹਾਲ ਹਜੇ ਵੀ ਇਹ ਦਾਅਵੇਦਾਰੀ ਇਹਨਾਂ ਦੀ ਹੈਗੀ ਹੈ।
ਹੂੰ ਹੂੰ ਨਹੀਂ, ਇਹਨਾਂ ਦੇ ਪਿਤਾ ਜੀ ਵੀ ਲੜ ਚੁੱਕੇ ਨੇ ਇੱਥੋਂ, ਤਾਂ ਕਰਕੇ ਕਿਉਂਕਿ ਉਦੋਂ ਇਹ ਕਾਫੀ ਸਰਗਰਮ ਰਹੇ ਨੇ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਵੱਲੋਂ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਇਹ ਲੜੇ ਨੇ, ਉਦੋਂ ਅੱਛੀ ਵੋਟ ਬੈਂਕ, ਵੋਟ ਅੱਛਾ ਹਾਸਲ ਕੀਤਾ ਸੀਗਾ, ਅੱਛੀ ਵੋਟ ਇਹਨਾਂ ਨੂੰ ਹਾਸਲ ਹੋਈ ਸੀ, ਪਰ ਉਦੋਂ ਗੱਠਜੋੜ ਸੀਗਾ।
ਹਾਂ ਬਿਲਕੁਲ, ਹਾਂ, ਜਦੋਂ ਉਹ ਲੜੇ ਨੇ ਉਦੋਂ ਇਹ ਕਾਫੀ ਸਰਗਰਮ ਰਹੇ ਨੇ ਇੱਥੇ। ਹਾਂ
ਹੋ ਸਕਦਾ ਹੈ ਕਿ ਹੁਣ ਹੁਣ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਬੀਜੇਪੀ ਇਹ ਮੰਨਦੀ ਹੈ ਕਿ ਆਪਾਂ ਬਾਈ ਇਲੈਕਸ਼ਨ ਦੇ ਆਪਣੀ ਉਮੀਦ ਦੇ ਮੁਤਾਬਕ, ਉਮੀਦ ਤੋਂ ਥੋੜਾ ਵਧੀਆ ਪਰਫਾਰਮ ਕੀਤਾ ਸੀਗਾ। ਉਦੋਂ ਇੰਦਰ ਇਕਬਾਲ ਅਟਵਾਲ ਹੀ ਤੇ ਚਿਹਰਾ ਸੀਗੇ, ਇਹ ਚਿਹਰਾ ਕੰਟੀਨਿਊ ਰਹਿ ਸਕਦਾ ਸੀਗਾ। ਮੈਂ ਤਾਂ ਇਹ ਕਹਿ ਰਿਹਾ ਕਿ ਦਾਅਵੇਦਾਰੀ ਤੇ ਹਜੇ ਵੀ ਹੈਗੀ ਹੈ, ਪਰ ਇਹਨਾਂ ਦੇ ਨਾਲ ਕਿਸੇ ਹੋਰ ਦੀ ਦਾਅਵੇਦਾਰੀ ਨਾ ਹੁੰਦੀ ਜੇ ਇਹ ਬਹੁਤ ਜ਼ਿਆਦਾ ਐਕਟਿਵ ਹੋ ਜਾਂਦੇ।
ਜੀ। ਹੁਣ ਗੱਲ ਕਰਦੇ ਹਾਂ ਅਵਿਨਾਸ਼ ਚੰਦਰ, ਇਹ ਵੀ ਵੱਡਾ ਨਾਮ ਹੈ Jalandhar ਦੀ ਰਾਜਨੀਤੀ 'ਚ, ਪਰਿਵਾਰ ਬਹੁਤ ਵੱਡਾ ਹੈ, ਪਰਿਵਾਰ ਕਾਫੀ ਪਪੂਲਰ ਹੈ ਤੇ ਇਹਨਾਂ ਦੀ ਜਿਹੜੀ ਫੈਮਿਲੀ ਦੇ ਵਿੱਚ ਜਿਹੜੀ ਇਹਨਾਂ ਦੀ ਭਾਬੀ ਹੈ ਉਹ ਆਈਏਐਸ ਅਫਸਰ, ਇੱਥੇ ਕਮਿਸ਼ਨਰ ਵੀ ਰਹੇ ਨੇ, ਕਾਫੀ ਸਿਆਸੀ, ਹਾਂ ਸਿਆਸੀ ਇਹਨਾਂ ਦੀ ਜਿਹੜੀ ਹੈ ਪਕੜ ਜਿਹੜੀ ਹੈ ਉਹ ਮਜ਼ਬੂਤ ਹੈ।
ਬੇਟੀ ਇਹਨਾਂ ਦੀ ਹੁਣ ਵੀ, ਬੇਟੀ ਵੀ ਇਹਨਾਂ ਦੀ।
ਤੇ ਇਹਨਾਂ ਨੂੰ ਕਿੰਨੇ ਫੀਸਦ ਤੁਹਾਨੂੰ ਲੱਗਦਾ ਕਿ ਵੀ ਟਿਕਟ ਮਿਲ ਸਕਦੀ ਹੈ?
ਆ ਦੇਖੋ, ਫੀਸਦ ਤਾਂ ਆਪਾਂ ਇਹ ਆਪਾਂ ਦਾਅਵੇਦਾਰੀ ਦਿਖਾ ਰਹੇ ਹਾਂ, ਤਾਂ ਬੀਜੇਪੀ ਨੇ ਤੈਅ ਕਰਨਾ ਔਰ ਬੀਜੇਪੀ ਨੇ ਵੀ ਉਦੋਂ ਤੈਅ ਕਰਨਾ ਕਿ ਜਦੋਂ ਗੱਠਜੋੜ ਹੋ ਜਾਏਗਾ।
ਜੀ
ਪਰ ਅਵਿਨਾਸ਼ ਚੰਦਰ ਵੀ ਇੱਕ ਮਜ਼ਬੂਤ ਦਾਅਵੇਦਾਰ ਦੇ ਵਜੋਂ ਅੱਜ ਵਿਖਾਈ ਦੇ ਰਹੇ ਨੇ। Jalandhar ਦੀ ਦੁਆਬੇ ਦੀ ਰਾਜਨੀਤੀ ਦੇ ਵਿੱਚ ਕਰਤਾਰਪੁਰ ਹਲਕੇ ਦੇ ਵਿੱਚ ਵੀ ਇਹਨਾਂ ਦੀ ਪਕੜ ਹੈ, ਇਹਨਾਂ ਦੀ ਫਿਲੌਰ ਤੋਂ ਵੀ ਇਹ ਇਲੈਕਸ਼ਨ ਲੜ ਚੁੱਕੇ ਨੇ, ਫਿਲੌਰ ਤੋਂ ਵੀ ਇਹਨਾਂ ਦੀ ਪਕੜ ਹੈ। ਫਿਰ ਦਲਿਤ ਸਮਾਜ ਦੇ ਵਿੱਚ ਇਹਨਾਂ ਦੀ ਅੱਛੀ ਪਕੜ ਹੈ। ਦੂਸਰਾ, ਇਹ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਪੜ੍ਹੀ ਲਿਖੀ ਪੜ੍ਹਿਆ ਲਿਖਿਆ ਪਰਿਵਾਰ ਦਾ ਇੱਕ ਇੰਪ੍ਰੈਸ਼ਨ ਜਾਂਦਾ।
ਪਰਿਵਾਰ
ਇਹਨਾਂ ਦੇ ਪਰਿਵਾਰ ਦੇ ਜਿੰਨੇ ਜ਼ਿਆਦਾਤਰ ਜਿਹੜੇ ਰਿਸ਼ਤੇਦਾਰ ਨੇ, ਇਹਨਾਂ ਦੇ ਬੱਚੇ, ਉਹ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਕੁਝ ਆਈ ਅਫਸਰ ਨੇ, ਪੀਸੀਐਸ ਅਫਸਰ ਨੇ, ਆਈਏਐਸ ਅਫਸਰ ਨੇ, ਤੇ ਇੱਕ ਉਹ ਮਜ਼ਬੂਤੀ ਵੀ ਹੈਗੀ ਅਵਿਨਾਸ਼ ਚੰਦਰ ਦੀ। ਔਰ ਪੁਰਾਣੇ ਸਿਆਸਤਦਾਨ ਰਹੇ ਨੇ, ਦੋ ਟਾਈਮ ਦੇ ਐਮਐਲਏ ਰਹੇ ਨੇ, ਸੀਪੀਐਸ ਰਹੇ ਨੇ, ਇਸ ਕਰਕੇ ਇੱਕ ਤਜਰਬਾ ਤੇ ਹੈਗਾ ਹੀ ਹੈ। ਕਰਤਾਰਪੁਰ ਤੋਂ ਹਲਕਾ ਚੇਂਜ ਹੋ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਦਲ ਇਹਨਾਂ ਨੂੰ ਫਿਲੌਰ ਤੋਂ ਟਿਕਟ ਦਿੱਤੀ ਤੇ ਉੱਥੋਂ ਵੀ ਇਹ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਤਾਂ ਪਹੁੰਚੇ ਹੀ ਸੀਗੇ। ਤਾਂ ਇਸ ਕਰਕੇ ਇੱਕ ਮਜ਼ਬੂਤ ਨੇਤਾ ਮੰਨੇ ਜਾਂਦੇ ਨੇ ਔਰ ਬੀਜੇਪੀ ਦੇ ਕੋਲ ਇਸ ਵੇਲੇ ਨੇਤਾ ਹੈਗੇ ਨੇ, ਤਾਂ ਇਸ ਕਰਕੇ ਮਜ਼ਬੂਤ ਦਾਅਵੇਦਾਰੀ ਇਹਨਾਂ ਦੀ ਮੰਨੀ ਜਾ ਸਕਦੀ ਹੈ ਕਿ ਇੱਕ ਵੱਡਾ ਕਰੈਕਟਰ ਹੈ, ਇੱਕ ਵੱਡਾ ਸਿਆਸਤਦਾਨ ਹੈ ਦੁਆਬਾ ਦੀ ਰਾਜਨੀਤਾ ਰਾਜਨੀਤੀ ਦਾ ਅਵਿਨਾਸ਼ ਚੰਦਰ, ਜਿਹਨੂੰ ਬੀਜੇਪੀ ਹੋ ਸਕਦਾ ਕਿ ਸਮੇਂ ਆਉਣ ਦੇ ਨਾਲ ਅਜਮਾਵੇ।
ਆਪਾਂ Jalandhar ਦੇ ਕਿਉਂਕਿ ਬੇਸਡ ਹੈਗੇ, Jalandhar ਰਹਿਣ ਵਾਲੇ ਆ, ਤੁਹਾਨੂੰ ਕੋਈ ਹੋਰ ਵੀ ਲੱਗਦਾ ਹੈ ਕਿ ਬੀਜੇਪੀ ਕਿਸੇ ਹੋਰ ਲੀਡਰ ਨੂੰ, ਇਹਨਾਂ ਪੰਜਾਂ ਦੇ ਆਪਾਂ ਨਾ ਜ਼ਿਕਰ ਕਰੀਏ, ਜੇ ਇਹਨਾਂ ਪੰਜਾਂ ਨੂੰ ਨਾ ਦੇਖੀਏ ਤੇ ਕੋਈ ਹੋਰ ਐਸਾ ਚਿਹਰਾ ਹੈਗਾ ਜਿਹੜਾ ਤੁਹਾਨੂੰ ਲੱਗਦਾ ਕਿ ਬੀਜੇਪੀ ਦਾ ਉਮੀਦਵਾਰ ਹੋ ਸਕਦਾ ਹੈ?
ਬੀਜੇਪੀ ਬੜੀ ਸਰਪ੍ਰਾਈਜ਼ਿੰਗ ਜੀ ਪਾਰਟੀ ਰਹਿੰਦੀ ਹੈ।
ਜੀ ਬਿਲਕੁਲ ਬਿਲਕੁਲ।
ਬੀਜੇਪੀ ਨੂੰ ਪਤਾ ਹੈ ਕਿ ਉਹਨਾਂ ਨੂੰ ਜਿਹਨੂੰ ਵੀ ਟਿਕਟ ਦਿੱਤੀ ਤਾਂ ਉਹਨਾਂ ਦਾ ਜਿਹੜਾ ਇੱਕ ਕੋਈ ਵੀ ਵਿਰੋਧ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਇਸ ਤਰ੍ਹਾਂ ਦਾ ਡਿਸਪਲਿਨ ਬੀਜੇਪੀ ਦੇ ਵਿੱਚ ਬਣਿਆ ਹੋਇਆ, ਇਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ। ਇਸ ਕਰਕੇ ਬੀਜੇਪੀ ਦੇ ਵਿੱਚ ਤੁਸੀਂ ਸਰਪ੍ਰਾਈਜ਼ ਦੀ ਹਮੇਸ਼ਾ ਇੱਕ ਉਮੀਦ ਜ਼ਰੂਰ ਰੱਖੋਗੇ। ਫਿਲਹਾਲ ਆਪਾਂ ਇਹ ਚਿਹਰੇ ਤਾਂ ਦਿਖਾ ਰਹੇ ਹਾਂ ਜੋ ਚਰਚਾ ਦਾ ਵਿਸ਼ੇ ਨੇ, ਜੋ ਦਾਅਵੇਦਾਰ ਨੇ, ਇਹ ਆਪਾਂ ਉਮੀਦਵਾਰ ਨਹੀਂ ਦੱਸ ਰਹੇ, ਇਹ ਦਾਅਵੇਦਾਰੀ ਹੈ ਇਹਨਾਂ ਦੀ, ਇਹਨਾਂ ਦੀ ਵੀ ਦਾਅਵੇਦਾਰੀ ਹੈ।
ਹੂੰ ਹੂੰ
ਇਹ ਬੀਜੇ ਇਹ ਦਾਅਵੇਦਾਰੀ ਇਹਨਾਂ ਲੀਡਰਾਂ ਦੀ ਹੋਈ ਹੈ ਕਿ ਇਹ ਲੀਡਰ ਵੀ ਚਾਹੁੰਦੇ ਨੇ, ਜਦੋਜਹਿਦ ਦੇ ਵਿੱਚ ਲੱਗੇ ਹੋਏ ਨੇ ਕਿ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ ਜਾਂ ਫਿਰ ਬੀਜੇਪੀ ਜਿਸ ਤਰ੍ਹਾਂ ਵੀ ਸੋਚੇਗੀ। ਪਰ ਬੀਜੇਪੀ ਦੇ ਵੱਲੋਂ ਇੱਕ ਸਰਪ੍ਰਾਈਜ਼ ਦੀ ਉਮੀਦ ਵੀ ਹਮੇਸ਼ਾ ਰੱਖੀ ਜਾ ਸਕਦੀ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਨੇਤਾ ਨੇ, ਐਸ ਆਰ ਲੱਦੜ ਨੇ,
ਹੂੰ
ਉਹ ਵੀ ਲੱਗੇ ਹੋਏ ਨੇ, ਇਸ ਉਮੀਦ ਦੇ ਵਿੱਚ ਨੇ ਕਿ ਉਹਨਾਂ ਨੂੰ ਵੀ Jalandhar ਦੇ ਵਿੱਚੋਂ, ਸਾਬਕਾ ਆਈਏਐਸ ਅਫਸਰ ਨੇ ਔਰ ਵੱਡਾ ਦਲਿਤ ਚਿਹਰਾ ਨੇ, ਉਹ ਵੀ ਇਸ ਚੱਕਰ 'ਚ ਨੇ ਕਿ ਉਹ Jalandhar ਦੀ ਲੋਕ ਸਭਾ ਦੇ ਵਿੱਚ ਉਹਨਾਂ ਨੂੰ, Jalandhar ਦੇ ਵਿੱਚ ਹੀ ਉਹਨਾਂ ਨੇ ਬਹੁਤ ਜ਼ਿਆਦਾ ਆਪਣਾ ਕਾਰਜਕਾਲ ਉਤਾਰੇ ਕੀਤਾ ਪੂਰਾ, ਤੇ ਉਹ ਵੀ ਇਸ ਉਮੀਦ ਦੇ ਵਿੱਚ ਹੈਗੇ ਨੇ ਕਿ ਐਸ ਆਰ ਲੱਦਰ ਨੂੰ ਵੀ ਟਿਕਟ ਮਿਲੇ ਬੀਜੇਪੀ ਦੀ, ਲੋਕ ਸਭਾ ਦੇ ਉਮੀਦਵਾਰ ਦੇ ਵਜੋਂ ਬੀਜੇਪੀ ਦਵੇ।
ਜੀ
ਉਹ ਵੀ ਜੱਦੋ-ਜਹਿਦ ਦੇ ਵਿੱਚ ਨੇ, ਪਿਛਲੇ ਕਾਫੀ ਸਮੇਂ ਤੋਂ ਆਪਾਂ ਦੇਖ ਰਹੇ ਕੰਮ ਕਰ ਰਹੇ ਨੇ। ਰੋਬਿਨ ਸਾਂਪਲਾ, ਜਿਨ੍ਹਾਂ ਨੂੰ ਐਸਸੀ ਮੋਰਚਾ ਦਾ ਪੰਜਾਬ ਦਾ ਪ੍ਰਧਾਨ ਲਗਾਇਆ ਗਿਆ, ਵਿਜੇ ਸਾਂਪਲਾ ਦੇ ਭਤੀਜੇ ਨੇ, ਉਹ ਵੀ Jalandhar ਦੇ ਵਿੱਚ ਆਪਾਂ ਪਿੱਛੇ ਹੀ ਦੇਖਿਆ ਉਹਨਾਂ ਨੇ ਵੀ ਬਹੁਤ ਹੋਰਡਿੰਗਸ ਲਗਾਏ ਸੀਗੇ।
ਹੂੰ ਹੂੰ ਹੂੰ
ਉਹਨਾਂ ਦੇ ਵੀ ਨਾਮ ਦੀ ਚਰਚਾ ਤੇ ਆ ਹੀ ਰਹੀ ਹੈ ਕਿ ਲੋਕ ਸਭਾ ਦੇ ਵਿੱਚ ਬੀਜੇਪੀ ਰੋਬਿਨ ਸਾਂਪਲਾ ਨੂੰ ਵੀ ਆਪਣਾ ਉਮੀਦਵਾਰ ਬਣਾ ਸਕਦਾ, ਪਰ ਬੀਜੇਪੀ ਦਾ ਜੋ ਵੀ ਫੈਸਲਾ ਹੋਏਗਾ ਉਹ ਤਾਂ ਸਭ ਨੂੰ ਮੰਨਣਾ ਹੀ ਪੈਂਦਾ। ਇੰਦਰ ਇਕਬਾਲ ਅਟਵਾਲ ਨੂੰ ਪੈਰਾਸ਼ੂਟ ਕੈਂਡੀਡੇਟ ਕਹਿ ਕੇ ਨਵੀਂ ਪਾਰਟੀ ਤੋਂ ਜੁਆਇਨ ਕਰਾ ਕੇ ਐਡਾ ਵੱਡਾ ਇਲੈਕਸ਼ਨ ਦੇ ਦਿੱਤਾ ਸੀ, ਤੇ ਬੀਜੇਪੀ ਕੋਲੋਂ ਸਰਪ੍ਰਾਈਜ਼ ਦੀ ਉਮੀਦ ਕਦੀ ਵੀ ਬੰਦ ਨਹੀਂ ਹੋ ਸਕਦੀ।
ਨਹੀਂ, ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈ ਕਿ ਬੀਜੇਪੀ ਇੱਕ ਅਜਿਹੀ ਪਾਰਟੀ, ਐਡੀ ਡਿਸਿਪਲਿਨਡ ਪਾਰਟੀ ਹੈ ਕਿ ਜੇਕਰ ਇਹ ਬਿਲਕੁਲ ਨਾਨ ਫੇਮਸ ਚਿਹਰੇ ਨੂੰ ਚੁੱਕ ਕੇ ਵੀ ਅੱਗੇ ਲੈਣ ਤਾਂ ਕਿਸੇ ਦੀ ਕਿਸੇ ਦੀ ਹਿੰਮਤ ਨਹੀਂ ਹੈ।
ਤੁਸੀਂ ਵਿਜੇ ਸਾਂਪਲਾ ਦੀ ਟਿਕਟ ਕੱਟ ਕੇ, ਸਿਟਿੰਗ ਸਿਟਿੰਗ ਐਮਪੀ ਦੀ ਟਿਕਟ ਕੱਟ ਕੇ ਸੋਮ ਪ੍ਰਕਾਸ਼ ਨੂੰ ਟਿਕਟ ਦੇ ਦੇਣਾ, ਸਿਟਿੰਗ ਐਮਐਲਏ ਨੂੰ ਐਮਪੀ ਵਾਸਤੇ ਭੇਜਣਾ, ਫਿਰ ਉੱਥੋਂ ਬਾਈ ਇਲੈਕਸ਼ਨ ਕਰਵਾਉਣਾ ਪਿਆ, ਤੇ ਇਸ ਤਰ੍ਹਾਂ ਦੀ ਸਰਪ੍ਰਾਈਜ਼ਿੰਗ ਐਲੀਮੈਂਟਸ ਜਿਹੜੇ ਨੇ।
ਸੋਮ ਪ੍ਰਕਾਸ਼ ਨੂੰ ਟਿਕਟ ਦੇਣੀ, ਹਾਂ। ਹੂੰ
ਦਿੱਲੀ ਦੇ ਵਿੱਚ ਤੁਸੀਂ ਦੇਖੋ, ਹੰਸਰਾਜ ਹੰਸ ਦੀ ਟਿਕਟ ਦਾ ਅਜੇ ਤੱਕ ਐਲਾਨ ਨਹੀਂ ਕੀਤਾ, ਹੋਰ ਮੌਜੂਦਾ ਐਮਪੀਜ਼ ਦੀ ਟਿਕਟ ਕੱਟੀ, ਕਿੰਨੇ ਜ਼ਿਆਦਾ ਮੌਜੂਦਾ ਐਮਪੀਜ਼ ਦੀ ਟਿਕਟ ਜਿਹੜੀ ਹੈ ਬੀਜੇਪੀ ਨੇ ਕੱਟਤੀ ਹੈ, ਤੇ ਸਰਪ੍ਰਾਈਜ਼ ਐਲੀਮੈਂਟ ਜਿਹੜਾ ਉਹ ਹਮੇਸ਼ਾ ਰਹਿੰਦਾ ਹੀ ਹੈ ਬੀਜੇਪੀ ਦੇ ਵਿੱਚ।
ਹੂੰ ਹੂੰ ਠੀਕ ਹੈ ਹਿਮਾਂਸ਼ੂ, ਸ਼ੁਕਰੀਆ। ਇਹ ਅਸੀਂ ਜ਼ਿਕਰ ਕੀਤਾ Jalandhar ਸੀਟ ਦਾ ਔਰ ਬੀਜੇਪੀ ਪਾਰਟੀ ਦਾ ਕਿ ਬੀਜੇਪੀ ਚ ਕਿਹੜੇ-ਕਿਹੜੇ ਜਿਹੜੇ ਟਿਕਟ ਦੇ ਦਾਅਵੇਦਾਰ, ਅਸੀਂ ਸਿਰਫ ਦਾਅਵੇਦਾਰ ਦੱਸ ਰਹੇ ਹਾਂ, ਅਸੀਂ ਕੋਈ ਕੈਂਡੀਡੇਟ ਨਹੀਂ ਅਨਾਉਂਸ ਕਰ ਰਹੇ, ਕੋਈ ਕੁਝ ਨਹੀਂ। ਦਾਅਵੇਦਾਰ ਕਿਹੜੇ-ਕਿਹੜੇ ਹੋ ਸਕਦੇ ਨੇ, ਕਿਹੜੇ ਲੋਕ ਜਿਨ੍ਹਾਂ ਨੂੰ ਚਰਚਾ ਦਾ ਇਹ ਵਿਸ਼ਾ ਜਿਹੜਾ ਹੈਗਾ ਟਿਕਟ ਲਈ ਮੰਨਿਆ ਜਾ ਸਕਦਾ, ਇਹ ਅਸੀਂ ਤੁਹਾਨੂੰ ਅੱਜ ਦੇ ਦਾਅਵੇਦਾਰ ਜਿਹੜੇ ਪੰਜ ਨੇ ਉਹਨਾਂ ਤੇ ਦਿਖਾਏ ਆ। ਅਜਿਹੀ ਇੱਕ ਹੋਰ ਚਰਚਾ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਹੁਣ ਇਜਾਜ਼ਤ ਦਿਓ।